ਲਓ ਵੀ ਮਿੱਤਰੋ, ਆਪਾਂ ਨੂਰਮਹਿਲ ਵਾਲਿਆਂ ਦਾ ਟਰਾਲਾ ਲੈ ਕੇ ਆਏ ਹਾਂ ਸੇਲ ਦੇ ਲਈ। ਉੱਨੀ ਫੁੱਟਾ, ਉੱਨੀ ਫੁੱਟ ਲੰਬਾ ਟਰਾਲਾ ਇਹ, ਸਾਢੇ ਸੱਤ ਫੁੱਟਾ ਟਰਾਲਾ ਚੌੜਾ ਹੈ। ਬਿਲਕੁਲ ਨਵਾਂ ਟਰਾਲਾ ਇਹ। ਟਰਾਲੇ ਦੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਟਰਾਲੇ ਦਾ ਰੇਟ, ਫੋਨ ਨੰਬਰ ਵਗੈਰਾ, ਟਰਾਲੇ ਦਾ weight, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਅੱਗੇ ਦੱਸਾਂਗੇ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੱਧ ਤੋਂ ਵੱਧ ਆਪਣੇ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਤਾਂ ਜੋ ਕਿਸੇ ਵੀਰ ਨੇ ਕੋਈ ਟਰਾਲਾ ਵਗੈਰਾ ਖਰੀਦਣਾ ਹੁੰਦਾ ਤਾਂ ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ ਇਹ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਟਰਾਲੇ ਦੇ ਬਾਰੇ। ਇਹ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਟਰਾਲਾ ਦੇਖ ਰਹੇ ਹੋ, ਇਹ ਟਰਾਲਾ ਬਲਦੇਵ ਐਂਡ ਸਨਸ ਦਾ ਬਣਿਆ ਹੋਇਆ, ਨੂਰਮਹਿਲ ਵਾਲਿਆਂ ਦਾ। ਟਰਾਲੇ ਦੇ ਸਾਈਜ਼ ਦੀ ਗੱਲ ਕਰੀਏ, ਉੱਨੀ ਫੁੱਟ ਲੰਬਾ ਇਹ ਟਰਾਲਾ, ਸਾਢੇ ਸੱਤ ਫੁੱਟਾ ਟਰਾਲਾ ਇਹ ਚੌੜਾ ਹੈਗਾ। ਚਾਰੋਂ ਟਾਇਰ ਨਵੇਂ ਨੇ ਬਿਲਕੁਲ, ਐਮ ਆਰ ਐਫ ਕੰਪਨੀ ਦੇ ਟਾਇਰ ਨੇ ਟਰਾਲੇ ਦੇ ਚਾਰੋਂ। ਇਸ ਟਰਾਲੇ ਦਾ weight ਹੈਗਾ ਤਰਤਾਲੀ ਕੁਇੰਟਲ weight ਹੈ ਟਰਾਲੇ ਦਾ, ਨੂਰਮਹਿਲ ਵਾਲਿਆਂ ਦਾ ਬਣਿਆ ਹੋਇਆ ਜੀ। ਆਲ ਓਵਰ ਤੁਸੀਂ ਚੈੱਕ ਕਰ ਸਕਦੇ ਹੋ ਟਰਾਲੇ ਦੀ ਕੰਡੀਸ਼ਨ, ਕੱਲਾ ਕੱਲਾ ਪਾਰਟਸ ਦੇਖ ਸਕਦੇ ਹੋ ਜੀ। ਬਹੁਤ ਵਧੀਆ ਪੂਰਾ ਸ਼ੌਂਕੀਆ ਟਰਾਲਾ ਤਿਆਰ ਕੀਤਾ ਹੋਇਆ ਤੇ ਟਰਾਲਾ ਮਿੱਤਰੋ ਇਹ ਵਿਦਆਊਟ ਜੈਕ ਤੋਂ ਹੈ। ਉੱਨੀ ਫੁੱਟ ਲੰਬਾ, ਸਾਢੇ ਸੱਤ ਫੁੱਟਾ ਚੌੜਾ ਇਹ। ਰੇਟ ਦੀ ਗੱਲ ਕਰੀਏ, ਛੇ ਲੱਖ ਵੀਹ ਹਜ਼ਾਰ ਰੁਪਈਆ ਟਰਾਲੇ ਦੀ ਡਿਮਾਂਡ ਹੈ। ਰੇਟ ਕੋਈ ਫਿਕਸ ਨਹੀਂ, ਰੇਟ ਮੌਕੇ ਤੇ ਘੱਟ ਹੋ ਜਾਊਗਾ। ਇਹ ਜਿਹੜਾ ਤੁਸੀਂ ਟਰਾਲਾ ਦੇਖ ਰਹੇ ਹੋ, ਟਰਾਲਾ ਇਹ ਜਲੰਧਰ ਏਰੀਏ ਦੇ ਵਿੱਚ ਸੇਲ ਦੇ ਲਈ ਆ। ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ ਜੀ, ਗੱਲਬਾਤ ਕਰਕੇ ਤੁਸੀਂ ਇਸ ਟਰਾਲੇ ਨੂੰ ਖਰੀਦ ਸਕਦੇ ਹੋ। ਬਾਕੀ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਵੀਡੀਓ ਨੂੰ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।